Welcome back my new vlog. ਅੱਜ ਅਸੀਂ ਗੱਲ ਕਰਦੇ ਹਾਂ ਨੱਕ ਬੰਦ, ਜਿਹਦਾ ਆਪਣਾ ਕੀ ਕਈ ਵਾਰ ਨੱਕ ਬੰਦ ਹੋ ਜਾਂਦਾ। ਜਿਹੜਾ ਨਾਰਮਲ ਹੁੰਦਾ ਉਹ ਤਾਂ 2-3 ਦਿਨਾਂ 'ਚ ਸਹੀ ਹੋ ਜਾਂਦਾ, ਬਟ ਜਿਹੜਾ ਕੀ ਇਹ ਸੀਰੀਅਸ ਕੰਡੀਸ਼ਨ ਹੁੰਦੀ ਹੈ, ਕਈਆਂ ਨੂੰ 10 ਸਾਲ ਹੋ ਜਾਂਦੇ ਨੇ, ਕਈਆਂ ਨੂੰ 5 ਸਾਲ ਹੋ ਜਾਂਦੇ ਨੇ। ਐਲਰਜੀ ਜਿਹੜੀ ਵੱਧ ਜਾਂਦੀ ਹੈ ਨੱਕ ਬੰਦ ਕਰਨੀ, ਸਾਨੂੰ ਰਾਤ ਨੂੰ ਕੀ ਸਾਹ ਆਉਣਾ ਬੰਦ ਹੋ ਜਾਂਦਾ ਜਾਂ ਸਾਰਾ ਦਿਨ ਸਾਹ ਹੀ ਨਹੀਂ ਆਉਂਦਾ ਹੈਗਾ। ਇਹ ਬਹੁਤ ਹੀ ਵੱਡੀ ਪ੍ਰੋਬਲਮ ਹੈ ਜਿਹੜੀ ਅੱਜ ਕੱਲ੍ਹ ਕ੍ਰੀਏਟ ਹੋ ਰਹੀ ਹੈ। ਮੈਨੂੰ ਵੀ ਹੋ ਗਈ ਸੀ, ਮੈਨੂੰ 1-2 ਮਹੀਨੇ ਹੋ ਗਏ, ਹੌਲੀ ਹੌਲੀ ਖਾਰਸ਼ ਹੁੰਦੀ ਗਈ ਅਤੇ 1-2 ਮਹੀਨੇ 'ਚ ਪੂਰਾ ਵੀ ਨੱਕ 'ਚ ਵੀ ਸਾਹ ਆਉਣੋਂ ਹੀ ਹਟ ਗਿਆ ਸੀਗਾ। ਮੈਂ ਬਹੁਤ ਹੀ ਐਂਟੀਬਾਇਓਟਿਕਾਂ ਖਾਧੀਆਂ, ਮਹੀਨਾ ਡੇਢ ਮਹੀਨਾ ਖਾਧੀਆਂ, ਪਰ ਮੈਨੂੰ ਇਹਦਾ ਕੀ ਰਿਜ਼ਲਟ ਨਹੀਂ ਮਿਲਿਆ ਹੈਗਾ। ਰਿਜ਼ਲਟ ਜਦੋਂ ਨਹੀਂ ਮਿਲਿਆ, ਮੈਂ ਆਪਦੇ ਘਰੇ ਕੀ ਦੇਸੀ ਨੁਕਤੇ ਵਰਤੇ, ਜਿਹਦੇ ਨਾਲ ਮੈਨੂੰ ਕੀ 1-2 ਦਿਨਾਂ 'ਚ ਹੀ ਬਹੁਤ ਹੀ ਮਤਲਬ 75% ਫਰਕ ਪੈ ਗਿਆ 1-2 ਦਿਨਾਂ ਦੇ ਵਿੱਚ। ਜਿਨ੍ਹਾਂ ਨੂੰ ਜ਼ਿਆਦਾ ਉਹਨਾਂ ਨੂੰ ਹਫ਼ਤੇ ਜਾਂ 10 ਦਿਨਾਂ 'ਚ ਵੀ ਪੈ ਸਕਦਾ ਹੈ। ਤੁਹਾਨੂੰ ਕੀ ਹੈ, 2-3 ਚੀਜ਼ਾਂ ਅਵੋਇਡ ਕਰਨੀਆਂ ਨੇ। ਕਿਹੜੀਆਂ? ਜਿਹੜੇ ਅਸੀਂ ਨਹੀਂ ਮਤਲਬ ਆਪਣੀ ਲਾਈਫ 'ਚ ਵਰਤਣੀਆਂ ਹੀ ਨਹੀਂ, ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਉਹਨਾਂ ਤਾਂ ਜਮੀ ਅਵੋਇਡ ਹੀ ਕਰਨੀਆਂ ਪੈਣਗੀਆਂ। ਪਹਿਲਾਂ ਕੀ ਤੁਸੀਂ ਏਸੀ ਨੂੰ ਤੁਸੀਂ ਜਮੀ ਮਤਲਬ ਵਰਤਣਾ ਨਹੀਂ ਹੈਗਾ। ਏਸੀ ਹੁਣ ਆਪਾਂ ਪੱਖੇ, ਨੋਰਮਲ ਪੱਖੇ ਹੈ ਨਾ ਜਾਂ ਕੂਲਰ ਦੇ ਅੱਗੇ ਵੀ ਪੈ ਸਕਦੇ ਹਾਂ। ਜੇ ਤੁਹਾਨੂੰ ਨਹੀਂ ਸਰਦਾ ਤਾਂ ਤੁਸੀਂ ਏਸੀ ਦਾ ਟੈਂਪਰੇਚਰ 28-29 ਕਰ ਸਕਦੇ ਹੋ, ਕਿਉਂਕਿ ਆਪਣੀ ਬਾਡੀ ਦਾ ਜਿਹੜਾ ਟੈਂਪਰੇਚਰ 37 ਡਿਗਰੀ ਹੁੰਦਾ। 37 ਤੋਂ ਆਪਣੀ ਬਾਡੀ ਜਦੋਂ ਆਪਾਂ 18-17 'ਤੇ ਏਸੀ ਛੱਡ ਕੇ ਪੈ ਜਾਂਦੇ ਹਾਂ ਤਾਂ ਉਹ ਕੀ ਕੋਆਪਰੇਟ ਨਹੀਂ ਕਰ ਸਕਦੀ ਆਪਣੀ ਬਾਡੀ, ਜਿਹਦੇ ਨਾਲ ਕੀ ਆਪਣਾ ਆਹ ਸਾਈਨਸ ਏਰੀਆ ਹੁੰਦਾ, ਇੱਥੇ ਕੀ ਹੈਗਾ ਮਿਊਕਸ ਜਮ੍ਹਾਂ ਹੋ ਜਾਂਦੀ ਹੈਗੀ। ਤੁਸੀਂ ਕੀ ਹੈ ਏਸੀ ਦਾ 28 ਜਾਂ 29 'ਤੇ ਟੈਂਪਰੇਚਰ 'ਤੇ ਰੱਖ ਕੇ ਤਾਂ ਪੈ ਸਕਦੇ ਹੋ, ਨਹੀਂ ਇਹ ਤੋਂ ਘੱਟ ਨਹੀਂ। ਦੂਜਾ ਕੀ ਹੈ, ਦੂਜਾ ਤੁਸੀਂ ਕੀ ਕਰਨਾ ਹੈਗਾ, ਸਰ੍ਹੋਂ ਦਾ ਤੇਲ, ਆਹ ਤਲੀਆਂ ਚੀਜ਼ਾਂ ਕੀ ਹੈ ਅਵੋਇਡ ਕਰਨੀਆਂ ਨੇ। ਤਲੀਆਂ ਚੀਜ਼ਾਂ ਜਿਹੜੀਆਂ ਕੀ ਹੈ ਮਿਊਕਸ ਨੂੰ ਅੰਦਰ ਆਪਣੇ ਕੀ ਹੈ ਰੇਸ਼ਾ ਬਣਾਉਂਦੀਆਂ ਨੇ, ਜਿਹੜੇ ਆਪਾਂ ਜ਼ਿਆਦਾ ਫਾਸਟ ਫੂਡ ਖਾਂਦੇ ਹਾਂ, ਇਹ ਵੀ ਆਪਣੀ ਇੱਕ ਸਿਹਤ 'ਤੇ ਬੈਡ ਇਫੈਕਟ ਪਾਉਂਦੀਆਂ ਨੇ। ਦੋ ਹੋ ਗਏ। ਤੀਜਾ ਸਾਨੂੰ ਕੀ ਹੈ, ਠੰਡੀਆਂ ਫਰਿੱਜ ਵਾਲੀਆਂ ਚੀਜ਼ਾਂ, ਜਿਹੜੀਆਂ ਬਰਫ਼ ਹੋ ਗਿਆ, ਆਈਸਕ੍ਰੀਮ ਹੋ ਗਈ, ਜਾਂ ਆਪਣੇ ਫਰਿੱਜ 'ਚ ਆਪਾਂ ਕੋਈ ਦਾਲ ਜਾਂ ਸਬਜ਼ੀ ਆਪਾਂ ਠੰਡੀ ਚੱਕ ਕੇ ਹੀ ਖਾ ਲੈਂਦੇ ਹਾਂ, ਉਹ ਬਿਲਕੁਲ ਤਿੰਨ ਚੀਜ਼ਾਂ ਇਹ ਅਵੋਇਡ ਕਰਨੀਆਂ ਨੇ ਆਪਣੀ ਲਾਈਫ 'ਚ, ਜੇਕਰ ਤੁਸੀਂ ਆਪਣੀ ਜ਼ਿੰਦਗੀ ਨੂੰ ਸੌਖਾ ਕਰਨਾ ਚਾਹੁੰਦੇ ਹੋ। ਜਿਨ੍ਹਾਂ ਨੂੰ ਸਾਹ ਨਹੀਂ ਆਉਂਦਾ, ਇਹ ਪ੍ਰੋਬਲਮ ਸਿਰਫ ਉਹੀ ਸਮਝ ਸਕਦੇ ਨੇ। ਸਾਹ ਤੋਂ ਬਿਨਾਂ ਕੀ ਜੱਗ ਨਹੀਂ ਹੁੰਦਾ ਹੈਗਾ। ਸਾਹ ਦਿਨੇ ਵੀ ਬੰਦ ਹੋ ਜਾਂਦਾ, ਰਾਤ ਨੂੰ ਅਤੇ ਮੁਸ਼ਕਲ ਬਹੁਤ ਆਉਂਦੀ ਹੈ। ਮੈਨੂੰ ਇਹ ਮਹੀਨਾ ਜਾਂ 2 ਮਹੀਨੇ ਪ੍ਰੋਬਲਮ ਰਹੀ ਹੈ, ਪਰ ਇਹਨੂੰ ਮੈਂ ਇਹ ਮਹੀਨਾ ਡੇਢ ਮਹੀਨਾ ਮੈਂ ਦਵਾਈ ਖਾਧੀ, ਪਰ ਮੈਂ ਜਿਹੜਾ ਦੇਸੀ ਨੁਕਤਾ ਵਰਤਿਆ, ਇਹਨੂੰ ਮੈਂ 2 ਦਿਨਾਂ 'ਚ ਮੈਨੂੰ ਕੀ ਹੈ 100% ਰਿਜ਼ਲਟ ਮਿਲ ਗਏ। ਮੈਨੂੰ ਇਹ ਲੱਗਿਆ ਕਿ ਮੈਂ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂ। ਇਹ ਜਿਹੜੀ ਪ੍ਰੋਬਲਮ ਹੈ ਬਹੁਤ ਦੁਨੀਆ 'ਚ ਬਹੁਤ ਹੀ ਜਾਣਿਆਂ ਨੂੰ ਹੈ, ਘਰ ਦੇ ਵਿੱਚ ਇੱਕ ਦੋ ਜਾਣੇ ਜ਼ਰੂਰ ਹੁੰਦੇ ਹਨ। ਇਹਦੇ ਬਾਅਦ ਕੀ ਹੈ ਆਪਾਂ ਕਰਨਾ ਕੀ ਹੈ, ਪਹਿਲਾਂ ਤਾਂ ਆਪਾਂ ਕੀ ਲੈਣਾ, ਸਰ੍ਹੋਂ ਦਾ ਤੇਲ ਲੈਣਾ, ਉਹਨੂੰ ਗਰਮ ਕਰਕੇ ਆਪਣੇ ਹੱਥਾਂ 'ਤੇ ਲਾ ਕੇ ਉਹਨੂੰ ਐਂ ਮਾਲਿਸ਼ ਕਰਨੀ ਹੈ ਰਾਤ ਨੂੰ, ਨਾਲੇ ਪੈਰਾਂ ਦੀਆਂ ਤਲੀਆਂ 'ਤੇ ਕਰਨੀ ਹੈ, ਨਾਲੇ ਕੀ ਹੈ ਪੈਣ ਲੱਗੇ ਦੋ ਦੋ ਬੂੰਦਾਂ ਨੱਕ ਦੇ ਵਿੱਚ ਪਾਉਣੀਆਂ ਨੇ ਸਰ੍ਹੋਂ ਦੇ ਤੇਲ ਦੇ। ਸਿਰਫ ਕੱਚੀ ਘਾਣੀ ਹੋਵੇ, ਘਰ ਦਾ ਸਰ੍ਹੋਂ ਦਾ ਤੇਲ ਹੋਵੇ, ਮੁੱਲ ਦਾ ਤੇਲ ਨਹੀਂ ਲੈਣਾ ਹੈਗਾ। ਉਹਨੂੰ ਨਿੱਘਾ ਕਰਕੇ ਥੋੜ੍ਹਾ ਜਿਹਾ ਠੰਡਾ ਕਰ ਲਓ, ਉਹਨੂੰ ਦੋ ਬੂੰਦਾਂ ਨੱਕ ਦੇ ਅਤੇ ਕੰਨਾਂ 'ਚ ਆਪਣੀ ਆਹ ਦੋਨੇ ਆਹ ਕੰਨਾਂ 'ਤੇ ਮਾਲਿਸ਼ ਕਰੋ। ਇਹ ਤੋਂ ਬਾਅਦ ਕੀ ਕਰਨਾ ਤੁਸੀਂ, ਤੁਲਸੀ ਸਵੇਰੇ ਉੱਠਣ ਸਾਰ ਤੁਸੀਂ 2-3 ਪੱਤੇ ਜਿਹੜੇ ਤੁਲਸੀ ਦੇ ਧੋ ਕੇ ਉਹ ਕੀ ਮੂੰਹ ਵਿੱਚ ਰੱਖੋ, ਉਹਨੂੰ 10-15 ਮਿੰਟ ਆਪਾਂ ਉਹਨੂੰ ਕੀ ਰਸਾ ਅੰਦਰ ਲੰਘਾਈ ਚੱਲੋ ਹੌਲੀ ਹੌਲੀ। ਉਹ ਕੀ ਇੱਕ ਐਂਟੀਬਾਇਓਟਿਕ ਦਾ ਕੰਮ ਕਰਦੀ ਹੈ, ਐਂਟੀ ਫੰਗਲ, ਐਂਟੀ ਅਲਰਜੀ। ਤੁਲਸੀ ਦੇ ਪੱਤੇ ਜਿਹੜੇ ਬਹੁਤ ਹੀ ਲਾਭਦਾਇਕ ਹੁੰਦੇ ਨੇ। ਇਹ ਤੋਂ ਬਾਅਦ ਕੀ ਤੀਸਰਾ ਟਿਪਸ ਕੀ ਹੈਗਾ? ਤੀਜਾ ਤੁਸੀਂ ਕੀ ਕਰਨਾ ਹੈਗਾ, ਜਿਹੜੀ ਆਹ ਹੈਗੀ ਆਹ ਦਵਾਈ ਲੈਣੀ ਹੈ, ਸੋਮ ਕਲਪ ਮਧੂ। ਇਹ 20-25 ਰੁਪਈਆਂ ਦੀ ਆ ਜਾਂਦੀ ਹੈ ਮੈਡੀਕਲ ਸਟੋਰ ਤੋਂ, ਬਹੁਤ ਹੀ ਸਸਤੀ ਹੈ। ਆਪਾਂ ਦੁਬਾਰੇ ਜ਼ਿਆਦਾ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾਂਦੇ ਹਾਂ, ਉਹਨਾਂ ਦਾ ਕੋਈ ਰਿਜ਼ਲਟ ਨਹੀਂ ਆਉਂਦਾ, ਐਂਟੀਬਾਇਓਟਿਕ ਖਾਂਦੇ ਹਾਂ। ਇਹ ਕੀ ਦੇਸੀ ਦਵਾਈ ਹੈ, ਇਹ ਤੁਸੀਂ ਲੈਣੀ। ਇਹ ਦਿਨ ਵਿੱਚ ਤੁਸੀਂ 2-2 ਚਮਚੇ 3 ਵਾਰੀ ਲੈਣੀ ਹੈ। ਜੇ ਤੁਹਾਨੂੰ ਜ਼ਿਆਦਾ ਪ੍ਰੋਬਲਮ ਹੈ, ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਇਹ ਨਾਲ ਤੁਸੀਂ ਕੀ ਹੈ, ਸੈਟਰਾਜਨ ਦੀ ਗੋਲੀ ਲੈਣੀ ਹੈ। ਸੈਟਰਾਜਨ ਦੀ ਤੁਸੀਂ ਅੱਧੀ ਗੋਲੀ ਲੈਣੀ। ਜਿਹਨੂੰ ਕਿ 10 ਜਾਂ 5 ਸਾਲਾਂ ਜ਼ਿਆਦਾ ਪ੍ਰੋਬਲਮ ਹੈ ਤਾਂ ਉਹ ਇੱਕ ਗੋਲੀ ਰਾਤ ਨੂੰ ਪੈਣ ਵੇਲੇ ਲੈਣੀ ਹੈ, ਸਿਰਫ 2 ਚਮਚੇ ਇਹਦੇ ਲੈ ਲਓ, ਹੋਰ ਤੁਸੀਂ ਕੁਛ ਨਹੀਂ ਕਰਨਾ। ਇਹਦੇ ਨਾਲ ਕੀ ਜਿਹੜਾ ਤੁਹਾਡਾ ਰਿਜ਼ਲਟ ਹੈ ਬਹੁਤ ਵਧੀਆ ਆਊ। ਜਿਹਨੂੰ 10 ਜਾਂ ਕਾਫੀ ਟਾਈਮ ਤੋਂ ਪ੍ਰੋਬਲਮ ਹੈ, ਉਹ ਹਫ਼ਤਾ ਜਾਂ 10 ਦਿਨਾਂ 'ਚ ਠੀਕ ਹੋ ਜੂ। ਜਿਹਨੂੰ ਮਹੀਨਾ ਜਾਂ 2 ਮਹੀਨਿਆਂ ਤੋਂ ਇਹ ਪ੍ਰੋਬਲਮ, ਉਹ ਸਿਰਫ 5 ਜਾਂ 7 ਦਿਨਾਂ ਦੇ ਵਿੱਚ ਕੀ ਤੁਹਾਨੂੰ ਰਿਜ਼ਲਟ ਮਿਲ ਜੂ। ਮੈਨੂੰ ਮਹੀਨੇ ਡੇਢ ਮਹੀਨੇ ਤੋਂ ਸੀਗੀ, ਮੈਨੂੰ ਇਹਦਾ ਰਿਜ਼ਲਟ 2-3 ਦਿਨਾਂ ਵਿੱਚ ਹੀ ਮਿਲ ਗਿਆ। ਮੈਨੂੰ ਇਹ ਵਧੀਆ ਲੱਗਾ ਕਿ ਮੈਂ ਇਹ ਵੀਡੀਓ ਜਿਹੜੀ ਸਾਰੀ ਸ਼ੇਅਰ ਕਰਾਂ ਆਪਦਾ ਐਕਸਪੀਰੀਅੰਸ, ਕਿਉਂਕਿ ਇਹ ਪ੍ਰੋਬਲਮ ਜਿਹੜੀ ਬਹੁਤ ਹੀ ਲੋਕਾਂ ਨੂੰ ਆਉਂਦੀ ਹੈਗੀ। ਸਾਹ ਲੈਣਾ ਬਹੁਤ ਮੁਸ਼ਕਲ ਹੋ ਜਾਂਦਾ, ਜਦੋਂ ਸਾਹ ਹੀ ਨਹੀਂ ਆਉਂਦਾ ਹੈਗਾ ਬੰਦੇ ਨੂੰ ਤਾਂ ਕੁਛ ਵੀ ਮਤਲਬ ਕੰਮ ਨਾ ਕੰਮ ਵਧੀਆ ਲੱਗੇ, ਨਾ ਨੀਂਦ ਪੂਰੀ ਹੋਵੇ, ਕੁਛ ਵੀ ਨਹੀਂ ਹੁੰਦਾ ਹੈਗਾ। ਜੇ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। Thank you so much.